50,000 ਦੇ ਵਿੱਚ ਬਾਈ ਜੀ ਤੁਹਾਨੂੰ ਆਟੋਮੈਟਿਕ ਪੈਟਰੋਲ ਦੀ 2022 ਮਾਡਲ ਸਵਿਫਟ ਗੱਡੀ, ਉਹ ਵੀ 31,000 ਕਿਲੋਮੀਟਰ ਚੱਲੀ ਹੋਈ, ਇਹਦੇ ਮਾਲਕ ਬਣਾ ਦਾਂਗੇ।
31,000 kilometre, single owner, first owner,
ਕੀ ਬਾਤ ਹੈ, single first owner, ਕੀ ਬਾਤ ਹੈ। 50,000 ਲਿਆਓ ਬਾਈ ਜੀ, CNG plus petrol ਦੀ ਕਾਰ ਮਿਲ ਜੂਗੀ, 35 ਦੀ ਐਵਰੇਜ ਵਾਲੀ, 2016 ਮਾਡਲ, ਕੀ ਬਾਤ ਹੈ।
ਡੀਜ਼ਲ VDI।
ਡੀਜ਼ਲ VDI
ਇਹ ਗੱਡੀ ਦੇ ਦਾਂਗੇ ਆਪਾਂ 1,95,000 ਰੁਪਏ ਦੀ,
1,95,000 ਦੀ VDI Dzire ਮਿਲ ਰਹੀ ਆ ਵੀ ਡੀਜ਼ਲ ਦੀ, ਕੋਈ LDI ਨਹੀਂ ਹੈਗੀ, VDI ਵਾਲੀ।
VDI ਹੈ ਜੀ।
ਤੇ ਆਹ ਦਿਖਾ ਦੇ ਇੱਧਰ, ਸਾਰੇ ਕੰਟਰੋਲ ਹੈਗੇ ਆ ਗੱਡੀ ਦੇ ਵਿੱਚ, ਪਾਵਰ ਸਟੀਅਰਿੰਗ, ਪਾਵਰ ਵਿੰਡੋ, ਅੰਦਰੋਂ ਕੰਡੀਸ਼ਨ ਚੈੱਕ ਕਰੋ, ਜਮਾ ਨਵੀਂ, 1,95,000।
ਇਟਿਓਜ਼ 2015 ਮਾਡਲ ਡੀਜ਼ਲ ਦੀ ਗੱਡੀ ਹੈ ਜੀ ਇਹ।
ਅਟਿਓਸ
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 3,45,000 ਰੁਪਏ ਦੀ।
3,45,000 ਦੀ 15 ਮਾਡਲ ਡੀਜ਼ਲ ਦੀ ਟਿਓਸ, ਕੀ ਬਾਤ ਹੈ।
ਹਾਂਜੀ ਹਾਂਜੀ, 15 ਮਾਡਲ ਲੈ ਜਾਓ,
ਸਾਫ ਸੁਥਰੀ ਤੇ ਨਵੀਂ ਕਾਰ ਆ, 2017 ਮਾਡਲ ਸਵਿਫਟ ਗੱਡੀ ਆ ਬਾਈ ਜੀ, ਸਿਰਫ 50,000 ਰੁਪਏ ਦੇ ਵਿੱਚ ਮਾਲਕ ਬਣਾ ਦਾਂਗੇ।
17 ਮਾਡਲ। ਡੋਲੂ ਚੱਕੋ, ਡੋਲੂ ਪਿਆ ਦੋ ਅੰਦਰ ਯਾਰ।
4,25,000 ਕੁੱਲ ਰੇਟ ਆ ਗੱਡੀ ਦਾ। ਕਿਆ ਬਾਤ ਹੈ, ਜਮਾ ਨਵੀਂ ਗੱਡੀ ਆ ਬਾਈ, ਨਿਸ਼ਾਨ ਦੀ ਸਣੀ। ਇਹ ਗੱਡੀ ਨਾ ਬਹੁਤ ਮਸਾਂ ਹੀ ਮਿਲਦੀ ਆ ਕਿਸੇ ਕਿਸੇ ਕਾਰ ਬਾਜ਼ਾਰ 'ਚ ਅੱਜ ਕੱਲ੍ਹ।
ਨਿਸ਼ਾਨ ਦੀ ਸਨੀ, ਬਿਲਕੁਲ ਜੀ ਬਿਲਕੁਲ। ਇਹ 15 ਮਾਡਲ ਆ, ਨਵੀਂ ਸ਼ੇਪ ਚ ਆਈ ਆ।
15 ਮਾਡਲ, ਠੀਕ ਹੈ।
ਹਾਂਜੀ ਹਾਂਜੀ, ਇਹਦੀ 20 22 ਪਲੱਸ ਐਵਰੇਜ ਹੈਗੀ ਆ ਗੱਡੀ ਦੀ। ਇਹ ਗੱਡੀ ਆਪਾਂ ਦੇ ਦਾਂਗੇ 2 ਲੱਖ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹੋ ਗਏ। ਪਹਿਲਾਂ ਤਾਂ ਗੱਡੀਆਂ ਦਿਖਾ ਮਿੱਤਰਾ ਘੁਮਾ ਕੇ, 25 ਤੋਂ 30 ਗੱਡੀਆਂ ਦਾ ਸਟਾਕ ਜਿਹੜਾ ਰਹਿਣ ਵਾਲਾ, ਛੋਟੀ ਤੋਂ ਛੋਟੀ ਗੱਡੀ, ਘੱਟ ਤੋਂ ਘੱਟ ਬਜਟ ਵਾਲੀ, ਹਰ ਇੱਕ ਬੰਦੇ ਦੀ ਡਿਮਾਂਡ ਪੂਰੀ ਕਰਾਂਗੇ। ਵੈਰਾਈਟੀ ਇੰਨੀ ਕਾ ਕਿ ਤੁਸੀਂ ਦੇਖ ਕੇ ਕਹਿਣਾ ਕਿ ਕਿਆ ਬਾਤ, ਗੱਲਬਾਤ ਐਂਡ ਆ ਵੀਡੀਓ ਦੇ ਵਿੱਚ। ਤੇ ਬਾਈ ਹੁਣੀ ਆਪਣੇ ਨਾਲ ਖੜੇ ਨੇ, ਕੀ ਹਾਲ ਆ ਵੀਰੇ?
ਠੀਕ ਹੈ ਜੀ, ਵਧੀਆ ਜੀ।
ਆਪਾਂ ਖੜੇ ਆ, ਉੱਪਰ ਬੋਰਡ ਦਿਖਾ ਦੀ, Luthra car bazar, Kohara ਸ਼ਹਿਰ, ਤੇ ਲੋਕੇਸ਼ਨ ਬਾਈ ਜੀ ਦੱਸ ਦਿਓ ਪਹਿਲਾਂ।
ਹਾਂਜੀ, Chandigarh road, opposite Palm City, Luthra car Bazar, Kohara.
ਠੀਕ ਹੈ ਵੀਰੇ। ਤੇ ਬਈ ਗੱਡੀਆਂ ਦੇ ਰੇਟ ਜਮਾਂ ਇਹੋ ਜਿਹੇ ਦੇਣੇ ਨੇ ਕਿ ਬੰਦਾ ਕਹੇ ਵੀ ਯਾਰ ਬਾਈਆਂ ਕੋਲ ਹੀ ਲੈਣੀ ਹੈ ਗੱਡੀ, ਠੀਕ ਹੈ ਨਾ।
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਤੇ ਇੱਧਰ ਆਪਣੇ ਕੋਲ ਨਾ ਨਿਸ਼ਾਨ ਦੀ ਮਾਈਕਰਾ ਖੜੀ ਆ, ਆਪਾਂ ਉੱਥੋਂ ਹੀ ਸਟਾਰਟ ਕਰਦੇ ਆ।
ਹਾਂਜੀ ਹਾਂਜੀ, ਹਾਂ ਆ ਜਾਓ ਜੀ।
ਆ ਜਾ ਮਿੱਤਰਾ ਪਿੱਛੇ ਪਿੱਛੇ, ਪੁਸ਼ ਬਟਨ ਸਟਾਰਟ ਵਾਲੀ ਗੱਡੀ ਆ, ਹਨਾ ਵੀਰੇ?
ਹਾਂਜੀ,
ਦੱਸੋ ਵੀਰੇ ਇਹਦੇ ਬਾਰੇ।
2013 ਮਾਡਲ ਹੈ ਜੀ, 2 ਲੱਖ ਰੁਪਏ ਡਿਮਾਂਡ ਹੈ, ਗੱਡੀ ਦੇਵਾਂਗੇ ਜੀ 1,70,000 ਰੁਪਏ ਦੀ ਤੁਹਾਨੂੰ।
1,70,000 ਦੇ ਵਿੱਚ ਬਾਈ ਜੀ 13 model Nissan Micra, push button start, diesel ਦੀ ਕਾਰ,
70,000 ਰੁਪਏ ਲੈ ਕੇ ਆਓ, ਲੱਖ ਦਾ ਲੋਨ ਹੋ ਜੂ।
ਲੱਖ ਦਾ ਲੋਨ ਵੀ ਹੋ ਜੂ। ਕਿਆ ਬਾਤ ਹੈ।
ਹਾਂਜੀ ਹਾਂਜੀ,
ਗੱਡੀ ਬਾਈ ਐ ਨਹੀਂ ਹੈਗੀ ਵੀ ਉਹੀ ਆਮ ਜੀ ਗੱਡੀ ਆ, ਪੂਰੀ ਘੈਂਟ ਗੱਡੀ ਆ, ਜੇ ਚਾਬੀ ਬਾਹਰ ਕੱਢ ਲਾ ਨਾਲ ਦੀ ਨਾਲ ਬੰਦ ਹੋ ਜਾਂਦੀ ਹੈ ਨਾ।
ਬਿਲਕੁਲ ਜੀ ਬਿਲਕੁਲ।
ਫੀਚਰ ਬਹੁਤ ਨੇ। ਕਿੰਨੇ ਦੀ ਐਵਰੇਜ?
20 22 ਪਲੱਸ ਐਵਰੇਜ ਆ।
20 22 ਦੀ ਐਵਰੇਜ, ਡੀਜ਼ਲ ਦੀ ਕਾਰ, 70,000 ਡਾਊਨ ਪੇਮੈਂਟ ਲਿਆਓ, ਬਾਕੀ ਸਾਰੇ ਦਾ ਸਾਰਾ ਗੱਡੀ ਤੇ ਲੋਨ ਹੋ ਜਾਊਗਾ।
ਆਹ ਗੱਡੀ ਹੈ ਜੀ i10 petrol ਦੀ, 2010 ਮਾਡਲ ਗੱਡੀ ਹੈ ਜੀ ਇਹ।
ਠੀਕ ਹੈ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 1,35,000 ਰੁਪਏ ਦੀ, 35,000 ਰੁਪਏ ਦੀ
1,35,000 ਦੀ 10 ਮਾਡਲ i10 petrol, ਕਿਆ ਬਾਤ ਹੈ।
petrol ਦੀ ਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਸਵਿਫਟ।
ਸਵਿਫਟ ਆਟੋਮੈਟਿਕ ਗੱਡੀ ਹੈ ਜੀ, 2022 ਮਾਡਲ ਹੈ ਇਹ, ਆਟੋਮੈਟਿਕ ਪੈਟਰੋਲ, ਫਸਟ ਓਨਰ, ਸਿਰਫ 31,000 ਕਿਲੋਮੀਟਰ ਚੱਲੀ ਹੈ ਜੀ।
ਸਿਰਫ 31,000 ਕਿਲੋਮੀਟਰ ਚੱਲੀ ਹੋਈ,
ਗੱਡੀ ਤੁਹਾਨੂੰ ਦੇ ਦਾਂਗੇ 6,25,000 ਰੁਪਏ ਦੀ ਆਹ ਵਾਲੀ, ਨਵੀਂ 9 ਲੱਖ ਦੀ, 22 ਮਾਡਲ ਆ, ਨਵੀਂ 9 ਲੱਖ ਦੀ ਆ।
6,25,000 ਦੀ। ਮਾਡਲ ਕਿੰਨਾ ਕਿਹਾ? 22 ਮਾਡਲ, ਕਿਆ ਬਾਤ ਹੈ। ਇਹਦੇ ਤੇ ਲੋਨ ਕਿੰਨਾ ਕੁ ਹੋ ਜੂ ਵੀਰੇ?
ਸਾਰੇ ਹੀ ਕਰਾ ਦਾਂਗੇ 50,000 ਰੁਪਏ ਲੈ ਕੇ, ਬਾਕੀ ਦਾ
50,000 ਲਿਆਓ, 50,000 ਦੇ ਵਿੱਚ ਬਾਈ ਜੀ ਤੁਹਾਨੂੰ ਆਟੋਮੈਟਿਕ ਪੈਟਰੋਲ ਦੀ 2022 ਮਾਡਲ ਸਵਿਫਟ ਗੱਡੀ, ਉਹ ਵੀ 31,000 ਕਿਲੋਮੀਟਰ ਚੱਲੀ ਹੋਈ, ਇਹਦੇ ਮਾਲਕ ਬਣਾ ਦਾਂਗੇ।
31,000 kilometre, single owner, first owner.
ਕਿਆ ਬਾਤ ਹੈ, Single First owner, ਕਿਆ ਬਾਤ ਹੈ। ਅੱਗੇ ਆ ਗਈ ਬਾਈ ਜੀ ਹੋਂਡਾ,
Honda Amaze, ਇਹ ਪੈਟਰੋਲ ਪਲੱਸ CNG, 2016 ਮਾਡਲ, ਐਕਟਿਵਾ ਜਿੰਨਾ ਖਰਚਾ ਹੈ ਇਹਦਾ।
ਠੀਕ ਹੈ, ਠੀਕ ਹੈ,
CNG ਤੇ 35 ਦੀ ਐਵਰੇਜ ਕਰ ਜਾਂਦੀ ਹੈ ਇਹ।
ਕਿਆ ਬਾਤ ਹੈ।
ਤੇ ਗੱਡੀ ਤੁਹਾਨੂੰ ਦੇ ਦਾਂਗੇ 3.5 ਲੱਖ ਰੁਪਏ ਦੀ।
2016 ਮਾਡਲ 3.5 ਲੱਖ ਦੀ,
ਹਾਂ, ਚਾਰੇ ਟਾਇਰ ਬ੍ਰੈਂਡ ਨਿਊ ਨਵੇਂ, 500 ਕਿਲੋਮੀਟਰ ਵੀ ਟਾਇਰ ਨਹੀਂ ਚੱਲੇ ਹੋਏ।
ਕਿਆ ਬਾਤ ਹੈ। ਅੰਦਰੋਂ ਕੰਡੀਸ਼ਨ ਚੈੱਕ ਕਰੋ ਬਾਈ, ਜਮਾ ਨਵੀਂ ਗੱਡੀ ਆ, ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ ਗੱਡੀ ਦੇ ਵਿੱਚ।
ਹਾਂਜੀ ਹਾਂਜੀ, ਕੋਈ ਖਰਚਾ ਨਹੀਂ ਵੀਰੇ, 6 ਮਹੀਨੇ ਦੀ ਗਾਰੰਟੀ ਹੈ ਸਾਡੀ।
ਤੇ ਕੋਈ ਕੰਮ ਖਰਚਾ ਵੀਰੇ? ਠੀਕ ਹੈ। ਇਹਦੇ ਤੇ ਕਿੰਨਾ ਲੋਨ ਹੋ ਜੂ?
ਇਹ ਤੇ ਹੋ ਜਾਊਗਾ ਲੋਨ 3 ਲੱਖ ਰੁਪਏ ਦਾ।
50,000 ਲਿਆਓ ਬਾਈ ਜੀ, CNG plus petrol ਦੀ ਕਾਰ ਮਿਲ ਜੂਗੀ, 35 ਦੀ ਐਵਰੇਜ ਵਾਲੀ 2016 ਮਾਡਲ, ਕਿਆ ਬਾਤ ਹੈ। ਤੇ ਅੱਗੇ ਆ ਗਈ ਬਾਈ ਜੀ ਡਸਟਰ ਗੱਡੀ, ਦੱਸੋ ਵੀਰੇ।
ਡਸਟਰ ਗੱਡੀ 2013 ਮਾਡਲ ਹੈ ਜੀ, ਟੋਪ ਐਂਡ ਵਾਲਾ ਮਾਡਲ, 7 ਗੇਅਰ।
7 ਗੇਅਰਾਂ ਵਾਲੀ,
ਹਾਂਜੀ, ਇਹ ਗੱਡੀ ਆਪਾਂ ਦੇ ਦਾਂਗੇ 3 ਲੱਖ ਰੁਪਏ ਦੀ।
3 ਲੱਖ ਦੀ,
70,000 ਰੁਪਏ ਲੈ ਕੇ ਬਾਕੀ ਲੋਨ।
ਡੀਜ਼ਲ ਦੀ ਕਾਰ ਹੈ, ਠੀਕ ਹੈ।
ਡੀਜ਼ਲ ਦੀ ਕਾਰ ਆ,
70,000 ਡਾਊਨ ਪੇਮੈਂਟ ਲਿਆਓ, ਬਾਕੀ ਲੋਨ ਹੋ ਜੂ।
ਬਾਕੀ ਲੋਨ ਹੋ ਜਾਊ।
ਅੰਦਰੋਂ ਕੰਡੀਸ਼ਨ ਤੁਹਾਨੂੰ ਅਸੀਂ ਚੈੱਕ ਕਰਾਉਣੇ ਆ, ਕਰੋ ਬਈ ਕੰਡੀਸ਼ਨ ਚੈੱਕ, ਜਮਾ ਨਵੀਂ ਗੱਡੀ ਆ, ਸਾਫ ਸੁਥਰੀ। ਠੀਕ ਹੈ ਵੀਰੇ। ਅਲਾਈ ਟਾਇਰ ਐਕਸਟਰਾ ਪਿਆ ਹੈ ਨਾ ਗੱਡੀ 'ਚ?
ਹਾਂਜੀ ਹਾਂਜੀ,
ਕਿੰਨੇ ਇੰਚੀ ਨੇ ਵੀਰੇ?
17 ਇੰਚੀ ਜੀ।
17 ਇੰਚੀ। ਅਲਾਈ ਟਾਇਰਾਂ ਤੇ ਜ਼ਰੂਰ ਝਾਤੀ ਮਰਾ ਦੀ ਮਿੱਤਰਾ। ਇਹ ਡਿਜ਼ਾਇਰ ਗੱਡੀ ਜਿਹਨੇ ਲੈਣੀ ਆ ਵੀ ਫਟਾਫਟ ਕਾਲ ਕਰ ਲਓ, ਹੱਥੋਂ ਹੱਥ ਵਿਕਣ ਵਾਲੀਆਂ ਕਾਰਾਂ ਲੈ ਕੇ ਆਇਆ ਤੁਹਾਡੇ ਵਾਸਤੇ।
2009 ਮਾਡਲ, 29 ਤੱਕ ਪਾਸ, 7ਵੇਂ 8ਵੇਂ ਮਹੀਨੇ ਤੱਕ।
ਡਿਜ਼ਾਇਰ ਕਾਰ
ਹਾਂ, 2009, 29 ਤੱਕ ਪਾਸ, Diesel VDI।
diesel petrol? Diesel VDI
ਇਹ ਗੱਡੀ ਦੇ ਦਾਂਗੇ ਆਪਾਂ 1,95,000 ਰੁਪਏ ਦੀ।
1,95,000 ਦੀ VDI Dzire ਮਿਲ ਰਹੀ ਆ ਵੀ ਡੀਜ਼ਲ ਦੀ, ਕੋਈ LDI ਨਹੀਂ ਹੈਗੀ, VDI ਵਾਲੀ।
VDI ਹੈ।
ਤੇ ਆਹ ਦਿਖਾ ਦੇ ਇੱਧਰ, ਸਾਰੇ ਕੰਟਰੋਲ ਹੈਗੇ ਆ ਗੱਡੀ ਦੇ ਵਿੱਚ, ਪਾਵਰ ਸਟੀਅਰਿੰਗ, ਪਾਵਰ ਵਿੰਡੋ। ਅੰਦਰੋਂ ਕੰਡੀਸ਼ਨ ਚੈੱਕ ਕਰੋ, ਜਮਾ ਨਵੀਂ, 1,95,000 ਦੀ।
ਹਾਂਜੀ ਹਾਂਜੀ, ਆ ਗਈ 16 ਮਾਡਲ ਡਿਜ਼ਾਇਰ, ਸੈਕਿੰਡ ਓਨਰ, ਅਲਾਈ ਟਾਇਰ ਲੱਗੇ ਹੋਏ ਆ, ਆਲਮੋਸਟ ਰੰਗ ਦੀ ਓਰੀਜਨਲ ਆ।
ਠੀਕ ਹੈ ਵੀਰੇ। ਤੇ
ਇਹ ਗੱਡੀ ਦੇ ਦਾਂਗੇ ਆਪਾਂ 4,70,000 ਰੁਪਏ ਦੀ।
ਠੀਕ ਹੈ। 4,70,000 ਦੀ, ਮਾਡਲ 2016
ਹਾਂਜੀ, 70,000 ਰੁਪਏ ਲੈ ਕੇ ਆਓ, 4 ਲੱਖ ਦਾ ਲੋਨ। 2016।
ਮਾਡਲ, ਡੀਜ਼ਲ ਦੀ VDI, diesel ਦੀ VDI 2016 model Dzire 4,70,000 ਦੀ, 70,000 ਡਾਊਨ ਪੇਮੈਂਟ, ਬਾਕੀ ਲੋਨ ਹੋ ਜਾਊਗਾ।
ਹਾਂਜੀ, ਡੀਜ਼ਲ ਦੀ ਕਾਰ ਹੈ ਜੀ, VDI, 70,000 ਦੀ, ਬਾਕੀ ਲੋਨ ਹੋ ਜੂ।
ਅੰਦਰੋਂ ਕੰਡੀਸ਼ਨ ਚੈੱਕ ਕਰਾ ਬਈ, ਜਮਾਂ ਨਵੇਂ ਸੀਟ ਕਵਰ ਨੇ ਗੱਡੀ ਦੇ, ਕੰਡੀਸ਼ਨ ਚੈੱਕ ਕਰੋ, ਕਿਆ ਬਾਤ ਹੈ, ਸਾਫ ਸੁਥਰੀ ਗੱਡੀ ਆ। ਇਹ ਗੱਡੀ ਜੇ ਤੁਸੀਂ ਲੈਣੀ ਆ ਬਈ ਤਾਂ ਤੁਹਾਨੂੰ ਆਉਣਾ ਪੈਣਾ Luthra Car Bazar, ਕੋਹਾੜੇ ਸ਼ਹਿਰ।
ਤੁਹਾਡੇ ਆ ਗਈ ਜੀ 15 ਮਾਡਲ ਡਿਜ਼ਾਇਰ, 4,40,000 ਰੁਪਏ ਦੀ।
ਠੀਕ ਹੈ ਵੀਰੇ। ਅੱਗੇ ਆ ਗਈ
40,000 ਰੁਪਏ ਲੈ ਕੇ ਆਓ, 4 ਲੱਖ ਦਾ ਲੋਨ।
15 model VDI ਸੈਕੰਡ ਓਨਰ, ਚੱਲੀ ਕਿੰਨੀ ਕੁ ਹੈ?
15 model VDI, second owner. ਹਾਂ, ਚੱਲੀ 85,000।
85,000 ਚੱਲੀ ਹੈ।
ZDI ਦੇ ਅਲਾਈ ਲੱਗੇ ਹੋਏ ਟੋਪ ਮਾਡਲ ਦੇ।
ਕਿਆ ਬਾਤ ਹੈ। ਅਲਾਏ ਵੀ ਕੰਪਨੀ ਵਾਲੇ ਮਿਲਣਗੇ ਤੁਹਾਨੂੰ ਬਾਈ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ, ਸੀਟ ਕਵਰ ਦੇਖੋ ਕਿੰਨੇ ਸੋਹਣੇ ਚੜਿਆ ਗੱਡੀ ਨੂੰ। 4,40,000 ਦੀ, 40,000 ਡਾਊਨ ਪੇਮੈਂਟ, ਬਾਕੀ ਲੋਨ ਹੋ ਜੂ ਸਾਰਾ।
4,40,000, ਬਾਕੀ ਲੋਨ ਹੋ ਜੂ। ਹਾਂ,
ਠੀਕ ਹੈ ਵੀਰੇ। ਅੱਗੇ ਆ ਗਈ ਫੋਰਡ ਦੀ ਇਕੋ ਸਪੋਰਟ, ਦੱਸੋ ਵੀਰੇ।
2016 model, first owner, top end ਵਾਲਾ ਮਾਡਲ ਹੈ ਜੀ।
ਠੀਕ ਹੈ।
ਗੱਡੀ ਆਪਾਂ ਦੇ ਦਾਂਗੇ 4,35,000 ਰੁਪਏ ਦੀ।
4,35,000 ਦੀ 2016 top model, alloy tyre extra.
Top model, Alloy tyre extra ਜੀ।
ਚੱਲੀ ਕਿੰਨੀ ਕਾ ਵੀਰੇ?
ਚੱਲੀ 80,000।
80,000।
ਹਾਂਜੀ,
ਠੀਕ ਹੈ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਇਹਦੇ ਵਾਸਤੇ?
ਡਾਊਨ ਪੇਮੈਂਟ 60,000 ਰੁਪਇਆ
60,000 ਲਿਆਓ, ਬਾਕੀ ਸਾਰਾ ਲੋਨ ਹੋ ਜੂ ਗੱਡੀ ਦੇ ਉੱਤੇ।
ਹੋ ਜਾਊਗਾ ਜੀ ਲੋਨ।
ਅੰਦਰੋਂ ਕੰਡੀਸ਼ਨ ਚੈੱਕ ਕਰੋ ਕਿੰਨੀ ਨਵੀਂ ਗੱਡੀ ਹੈ।
ਕੀ ਬਾਤ ਹੈ, 60,000 ਦੇ ਵਿੱਚ ਬਾਈ ਜੀ ਤੁਹਾਨੂੰ 2016 ਮਾਡਲ ਗੱਡੀ ਦੇਣ ਜਾ ਰਹੇ ਹਾਂ। ਅੱਗਿਓਂ ਗੱਡੀ ਹੋ ਕੇ ਦਿਖਾ ਦੇ, ਅਲਾਏ ਟਾਇਰ ਐਕਸਟਰਾ ਪਏ ਹੋਏ ਨੇ। ਇਹਦੇ ਮਾਲਕ ਬਣਾ ਦੇਣਾ ਤੁਹਾਨੂੰ ਸਿਰਫ 60,000 ਦੇ ਵਿੱਚ।
ਮੌਕੇ ਤੇ ਹੋਰ ਮਾਨਤਾਨ ਕਰ ਦਾਂਗੇ ਇਹਦਾ, ਹੋਰ ਕਰ ਦਾਂਗੇ ਅਸੀਂ।
ਹੋਰ ਵੀ ਮਾਨਦਾਨ ਕਰੋਗੇ? ਕੀ ਬਾਤ ਹੈ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਖਾਸ ਮਾਨਦਾਨ ਕੀਤਾ ਜਾਊ ਬਾਈਆਂ ਵੱਲੋਂ, ਠੀਕ ਆ ਨਾ?
ਹਾਂ ਬਿਲਕੁਲ ਜੀ,
ਤੇ 2016 ਮਾਡਲ ਡੀਜ਼ਲ ਦੀ ਹੈ, ਡੀਜ਼ਲ ਦੀ ਇਕੋ ਸਪੋਰਟ ਫੋਰਡ।
ਡੀਜ਼ਲ ਦੀ ਹੈ ਜੀ।
ਠੀਕ ਆ ਵੀਰੇ, ਅੱਗੇ ਆ ਗਈ Honda City.
2011 model petrol ਦੀ ਕਾਰ ਹੈ ਜੀ ਇਹ। ਇਹ ਆਪਾਂ ਗੱਡੀ ਦੇ ਦਾਂਗੇ 2,75,000 ਰੁਪਏ ਦੀ।
2011 ਮਾਡਲ ਪੈਟਰੋਲ,
ਹਾਂ, ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ।
2,75,000 ਦੀ, ਮੌਕੇ ਤੇ ਮਾਨਦਾਨ ਹੋ ਜਾਊਗਾ।
ਹਾਂਜੀ ਹਾਂਜੀ, ਮੌਕੇ ਤੇ ਹੋਰ ਹੋ ਜਾਊਗਾ।
ਠੀਕ ਆ ਵੀਰੇ, ਸਾਫ ਸੁਥਰੀ ਗੱਡੀ ਆ।
ਟੌਪ ਮਾਡਲ ਹੈ ਜੀ, ਟੌਪ ਵਾਲਾ ਵੇਰੀਐਂਟ ਹੈ, ਅਲੋਏ ਵਾਲੇ ਸਾਰੇ ਕੰਪਨੀ ਦੇ ਲੱਗੇ ਹੋਏ ਨੇ।
ਠੀਕ ਆ ਵੀਰੇ, ਤੇ ਅਗਲੀ ਗੱਡੀ ਦਿਖਾ ਮਿੱਤਰਾ। ਅੱਗੇ ਆ ਗਈ, ਪਹਿਲਾਂ ਤਾਂ ਅਲਾਏ ਟਾਇਰ ਚੈੱਕ ਕਰਾ ਯਾਰ ਇਹਦੇ, ਬੜੇ ਸੋਹਣੇ ਅਲਾਏ ਤੇ ਟਾਇਰ ਪਏ ਹੋਏ ਨੇ ਗੱਡੀ ਦੇ। ਗੱਡੀ ਹੈਗੀ ਆ Honda Amaze।
19 model.
Model ਕਿੰਨਾ ਵੀਰੇ?
19 ਮਾਡਲ ਫਸਟ ਓਨਰ ਗੱਡੀ ਹੈ ਜੀ,
19 model, first owner, petrol Diesel.
diesel.
ਠੀਕ ਹੈ,
ਗੱਡੀ ਆਪਾਂ ਦੇ ਦਾਂਗੇ 5,90,000 ਰੁਪਏ ਦੀ।
5,90,000 ਦੀ।
ਮਾਨਤਾਨ ਐਕਸਟਰਾ ਕੀਤਾ ਜਾਊਗਾ ਮੌਕੇ ਤੇ।
ਠੀਕ ਹੈ, ਤੇ ਡਾਊਨ ਪੇਮੈਂਟ ਕਿੰਨੀ ਰਹੂ?
ਡਾਊਨ ਪੇਮੈਂਟ 60,000 ਰੁਪਏ ਲੈ ਕੇ ਆਓ, ਗੱਡੀ ਦੇ ਦਾਂਗੇ।
60,000 ਲਿਆਓ, ਬਾਕੀ ਸਾਰਾ ਲੋਨ ਹੋ ਜਾਊਗਾ। ਜਿਹੜੀ ਤੁਹਾਨੂੰ ਅਮਾਉਂਟ ਦੱਸਿਆ ਬਾਈ 590, ਇਹਦੇ ਵਿੱਚੋਂ ਮਾਨਤਾਨ ਵੀ ਹੋ ਜਾਊਗਾ ਤੁਹਾਡਾ।
ਹੋ ਜਾਊਗਾ ਜੀ।
ਠੀਕ ਹੈ ਵੀਰੇ, ਤੇ ਅੱਗੇ ਆ ਗਈ ਗੱਡੀ ਇਟਿਓਸ।
ਇਟਿਓਜ਼ 2015 ਮਾਡਲ ਡੀਜ਼ਲ ਦੀ ਗੱਡੀ ਹੈ ਜੀ ਇਹ। ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 3,45,000 ਰੁਪਏ ਦੀ।
3,45,000 ਦੀ, 15 ਮਾਡਲ ਡੀਜ਼ਲ ਦੀ ਇਟਿਓਸ।
ਹਾਂਜੀ ਹਾਂਜੀ, 15 ਮਾਡਲ ਲੈ ਜਾਓ।
ਕੀ ਬਾਤ ਹੈ, 3,45,000 ਦੀ 15 ਮਾਡਲ ਡੀਜ਼ਲ ਦੀ ਇਟਿਓਸ ਬਾਈ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦਿਓ। ਇਹਦੇ ਤੇ ਡਾਊਨ ਪੇਮੈਂਟ
ਇਹਦੇ ਤੇ ਡਾਊਨ ਪੇਮੈਂਟ 70,000 ਰੁਪਏ।
70,000, 70,000 ਲਿਆਓ, ਬਾਕੀ ਸਾਰਾ ਲੋਨ ਹੋ ਜੂ ਇਟਿਓਸ ਤੇ ਬਈ।
ਹਾਂਜੀ,
ਠੀਕ ਹੈ ਵੀਰੇ, ਤੇ ਅੱਗੇ ਆ ਗਈ Honda City।
Honda City 2016 model ਹੈ ਜੀ ਇਹ, ਫਸਟ ਓਨਰ ਹੈ, ਡੀਜ਼ਲ ਦੀ ਕਾਰ ਹੈ।
ਠੀਕ ਹੈ,
ਇਹ ਆਪਾਂ ਗੱਡੀ ਦੇ ਦਾਂਗੇ 4,95,000 ਰੁਪਏ ਦੀ।
2016 ਮਾਡਲ ਡੀਜ਼ਲ ਦੀ Honda City 4,95,000 ਦੀ।
2016 ਮਾਡਲ। ਹਾਂਜੀ, 95,000 ਦੀ,
ਕੀ ਬਾਤ ਹੈ, ਅੰਦਰੋਂ ਕੰਡੀਸ਼ਨ ਚੈੱਕ ਕਰੋ ਬਈ,
ਜਮਾ ਨਵੀਂ ਕਾਰ ਹੈ, ਸਿੰਗਲ ਓਨਰ ਹੈ ਜੀ।
ਸਿੰਗਲ ਓਨਰ, ਸੀਟ ਕਵਰ ਦੇਖੋ ਕਿੰਨੇ ਨਵੇਂ ਲੱਗੇ ਹੋਏ ਗੱਡੀ ਨੂੰ। ਤੇ ਬਈ ਡਾਊਨ ਪੇਮੈਂਟ ਇਹਦੀ
ਡਾਊਨ ਪੇਮੈਂਟ 50,000 ਰੁਪਇਆ।
50,000 ਦੇ ਵਿੱਚ ਬਾਈ ਜੀ ਤੁਹਾਨੂੰ 2016 ਮਾਡਲ Honda City ਦੇਣ ਜਾ ਰਹੇ ਆ, ਉਹ ਵੀ ਡੀਜ਼ਲ ਦੀ first owner car, ਜਮਾ ਨਵੀਂ ਗੱਡੀ ਇਹਦੇ ਮਾਲਕ ਬਣਾ ਦੇਣਾ 50,000 ਦੇ ਵਿੱਚ ਤੁਹਾਨੂੰ।
ਹਾਂ ਲੈ ਜੀ, first owner car ਹੈ ਜੀ।
ਕੀ ਬਾਤ ਹੈ। ਤੇ ਅੱਗੇ ਆ ਗਈ ਬਾਈ ਜੀ ਸਿਆਜ।
ਸਿਆਜ 2016 ਮਾਡਲ, ਇਹ ਵੀ ਫਸਟ ਓਨਰ, ਟੌਪ ਮਾਡਲ ZDI।
ਠੀਕ ਹੈ, ZDI।
ਹਾਂਜੀ, ਇਹ ਗੱਡੀ ਆਪਾਂ ਤੁਹਾਨੂੰ ਦੇ ਦੇਣੀ ਹੈ 4,95,000 ਰੁਪਏ ਦੀ।
ਠੀਕ ਹੈ ਵੀਰੇ, 4,95,000 ਦੀ।
4,95,000, ਟੋਪ ਪੁਸ਼ ਬਟਨ ਸਟਾਰਟ ਆ,
ਕਰੋ ਬਈ ਕੰਡੀਸ਼ਨ ਚੈੱਕ, ਸਾਫ ਸੁਥਰੀ ਗੱਡੀ, ਪੁਸ਼ ਬਟਨ ਸਟਾਰਟ, ਸਾਰੇ ਫੀਚਰ ਆ ਜਾਂਦੇ ਨੇ, ਟੌਪ ਮਾਡਲ ਗੱਡੀ ਆ ਇਹ, diesel ਦੀ ਆ ਹਨਾ, ZDI।
ਟੋਪ ਐਂਡ ZDI plus, ਡੀਜ਼ਲ ਦੀ।
ਤੇ ਇਹਦੇ ਤੇ ਵੀਰੇ ਡਾਊਨ ਪੇਮੈਂਟ
ਹਾਂਜੀ ਹਾਂਜੀ, ਇਹਦੇ ਤੇ ਵੀ 60,000 ਰੁਪਏ ਲੈ ਕੇ ਆਓ, ਗੱਡੀ ਲੈ ਜਾਓ,
60,000 ਡਾਊਨ ਪੇਮੈਂਟ, ਬਾਕੀ ਸਾਰਾ ਲੋਨ ਗੱਡੀ ਦੇ ਉੱਤੇ ਹੋ ਜਾਊਗਾ।
ਲੋਨ। ਹਾਂਜੀ ਹਾਂਜੀ, ਪੈਟਰੋਲ ਦੀ ਗੱਡੀ ਹੈ ਜੀ, 2017 ਮਾਡਲ ਹੈ ਇਹ।
ਅੱਗੇ ਆ ਗਈ ਬਾਈ ਜੀ ਸਵਿਫਟ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 4,25,000 ਰੁਪਏ ਦੀ, VXI ਗੱਡੀ ਹੈ।
VXI 2017 ਮਾਡਲ,
ਹਾਂ, 50,000 ਰੁਪਏ ਲੈ ਕੇ ਆਓ, ਬਾਕੀ ਲੋਨ ਹੋ ਜਾਊਗਾ।
ਬਾਕੀ ਸਾਰਾ ਲੋਨ ਹੋ ਜੂ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦਈਏ, ਕਰੋ ਵੀ check condition.
Petrol VXI।
ਸਾਫ ਸੁਥਰੀ ਤੇ ਨਵੀਂ ਕਾਰ ਆ, 2017 ਮਾਡਲ।
17 ਮਾਡਲ।
ਸਵਿਫਟ ਗੱਡੀ ਆ ਬਾਈ ਜੀ, ਸਿਰਫ 50,000 ਰੁਪਏ ਦੇ ਵਿੱਚ ਮਾਲਕ ਬਣਾ ਦਾਂਗੇ। 4,25,000 ਕੁੱਲ ਰੇਟ ਆ ਗੱਡੀ ਦਾ। ਕਿਆ ਬਾਤ ਹੈ, ਜਮਾ ਨਵੀਂ ਗੱਡੀ ਆ ਬਾਈ। ਤੇ ਅੱਗੇ ਆ ਗਈ ਬਾਈ ਜੀ ਨਿਸ਼ਾਨ ਦੀ ਸਣੀ। ਇਹ ਗੱਡੀ ਨਾ ਬਹੁਤ ਮਸਾਂ ਹੀ ਮਿਲਦੀ ਆ ਕਿਸੇ ਕਿਸੇ ਕਾਰ ਬਾਜ਼ਾਰ 'ਚ
ਇਹ 15 ਮਾਡਲ ਆ, ਨਵੀਂ ਸ਼ੇਪ ਚ ਆਈ ਆ।
15 ਮਾਡਲ।
ਹਾਂਜੀ ਹਾਂਜੀ।
ਠੀਕ ਹੈ।
ਇਹਦੀ 20 22 ਪਲੱਸ ਐਵਰੇਜ ਹੈਗੀ ਆ ਗੱਡੀ ਦੀ। ਤੇ ਗੱਡੀ ਆਪਾਂ ਦੇ ਦਾਂਗੇ 2,95,000 ਰੁਪਏ ਦੀ।
2,95,000 ਦੀ।
ਹਾਂਜੀ ਹਾਂਜੀ। ਸਿਰਫ 40 50,000 ਰੁਪਏ ਲੈ ਕੇ ਆਓ, ਬਾਕੀ ਲੋਨ।
40 50,000 ਰੁਪਿਆ ਡਾਊਨ ਪੇਮੈਂਟ ਦਾ ਲਿਆਓ, ਬਾਕੀ ਸਾਰੀ ਲੋਨ।
ਲਾਈਟ ਟਾਇਰ ਚੈੱਕ ਕਰਾ ਦਿਓ, ਬ੍ਰੈਂਡ ਨਿਊ।
ਹਾਂ, ਲਾਈਟ ਟਾਇਰ ਬੜੇ ਸੋਹਣੇ ਲੱਗੇ ਹੋਏ ਨੇ ਗੱਡੀ ਨੂੰ। ਡੀਜ਼ਲ ਦੀ ਨਿਸ਼ਾਨ ਸਣੀ, ਤੇ ਬਈ ਨਿਸ਼ਾਨ ਦਾ ਇੰਜਨ ਵੀ ਬਹੁਤ ਤਕੜਾ।
ਬਹੁਤ ਵਧੀਆ ਗੱਡੀ ਹੈ ਜੀ, ਖੁੱਲੀ ਡੁੱਲੀ।
ਲੋਕ ਤਾਂ ਨਿਸ਼ਾਨ ਦੇ ਇੰਜਨ ਲਹਾ ਕੇ ਜੀਪਾਂ 'ਚ ਰਖਾਉਂਦੇ ਆ।
ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਇਹ ਤੁਹਾਨੂੰ ਗੱਡੀ ਇਹ ਨਿਸ਼ਾਨ ਦੀ ਦੇਣ ਜਾ ਰਹੇ ਆ। 50,000 ਡਾਊਨ ਪੇਮੈਂਟ।
50 40,000 ਵੀ ਲਿਆਓ, ਉਹ ਵੀ ਹੋ ਜੂ।
40 ਵੀ ਲਿਆਉਂਗੇ ਨਾ ਤਾਂ ਵੀ ਲੋਨ ਹੋ ਜੂ। ਬਸ ਇਹ ਆ ਕਿ ਤੁਹਾਡੀ ਪ੍ਰੋਫਾਈਲ ਬੈਸਟ ਹੋਣੀ ਆ ਚਾਹੀਦੀ ਆ। ਅੱਗੇ ਆ ਗਈ ਬਾਈ ਜੀ ਬਲੀਨੋ ਕਾਰ, ਡੀਜ਼ਲ ਦੀ ਆ।
ਡੀਜ਼ਲ ਦੀ ਹੈ ਜੀ।
ਪਹਿਲਾਂ ਲਾਈਟ ਟਾਇਰ ਚੈੱਕ ਕਰਾ, ਕਿੰਨੇ ਸੋਹਣੇ ਪਏ ਹੋਏ ਨੇ ਗੱਡੀ ਨੂੰ। ਤੇ ਗੱਡੀ ਦਾ ਮਾਡਲ ਕਿੰਨੇ?
2018 model, first owner, push button start, ਦੋਨੇ ਚਾਬੀਆਂ ਨਾਲ।
ਠੀਕ ਹੈ।
ਗੱਡੀ ਆਪਾਂ ਦੇ ਦਾਂਗੇ ਇਹ 5,25,000 ਰੁਪਏ ਦੀ।
5 ਲੱਖ 25,000 ਦੀ ਗੱਡੀ ਮਿਲ ਜੂ। ਤੇ ਲੋਨ ਕਿੰਨੇ ਦਾ ਹੋ
ਲੋਨ 50,000 ਰੁਪਏ ਲੈ ਕੇ ਆਓ, ਬਾਕੀ ਲੋਨ ਹੋ ਜੂ।
50,000 ਰੁਪਏ ਦੇ ਡਾਊਨ ਪੇਮੈਂਟ ਦੇ ਕੇ ਬਾਕੀ ਸਾਰਾ ਲੋਨ ਵੀ ਹੋ ਜੂ ਗੱਡੀ ਦੇ। ਅੰਦਰੋਂ ਕੰਡੀਸ਼ਨ ਚੈੱਕ
model, push button start.
ਸਾਰਿਆਂ ਨਾਲੋਂ ਟੌਪ ਮਾਡਲ ਹੈ।
ਸਭ ਨੂੰ ਟੌਪ ਮਾਡਲ, ਫੁੱਲ ਇੰਸ਼ੋਰਡ।
ਕੀ ਬਾਤ ਹੈ, ਫੀਚਰਾਂ ਨਾਲ ਭਰਪੂਰ ਗੱਡੀ ਆ ਵੀ, ਇੰਸ਼ੋਰੈਂਸ ਵੀ ਫੁੱਲ ਮਿਲੂ, ਡੀਜ਼ਲ ਦੀ ਕਾਰ ਆ ਨਾਲੇ। ਕੀ ਬਾਤ ਹੈ। ਅੱਗੇ ਆ ਗਈ ਬਾਈ ਜੀ।
ਆ ਗਈ ਜੀ ਪੈਟਰੋਲ ਫਿਗੋ।
ਫਿਗੋ।
2014 ਮਾਡਲ। ਇਹ ਗੱਡੀ ਆਪਾਂ ਨੂੰ ਲੱਗੂਗੀ 2,18,000 ਰੁਪਏ ਦੀ।
18, ਇਹ ਕੀ ਹਿਸਾਬ ਆ? ਨਾ 15 ਨਾ 20।
ਨਾ, ਇਹ 18,000, ਇਹਦੇ ਵਿੱਚੋਂ ਮਾਨਤਾਨ ਹੋਊਗਾ ਆਪਣਾ।
15 ਕਰ ਦੋ ਬਸ ਫਿਰ।
15, 2,10,000 ਚ ਚੱਕੋ।
10।
2 ਲੱਖ ਦੀ ਵੀ ਲੈ ਜਾਓ ਗੱਡੀ ਜੋ।
ਹਾਏ ਹਾਏ ਹਾਏ।
ਲਾਸਟ 2 ਲੱਖ ਦੀ ਵੀ।
ਦੁੱਖ ਹੀ ਤੋੜ ਤੇ ਆ ਗੱਲ ਦਾ ਕਹਿ ਕੇ। 12 ਮਾਡਲ ਹੈ।
18 14 ਮਾਡਲ।
14 ਮਾਡਲ।
ਪੈਟਰੋਲ ਦੀ।
ਵੇਰੀਐਂਟ ਹੈ ZXI।
ਸਾਰਿਆਂ ਨੂੰ ਟੌਪ।
ਸਾਰਿਆਂ ਨਾਲੋਂ ਟੌਪ।
ਪੈਟਰੋਲ ਦੀ ਕਾਰ ਹੈ, ਹਨਾ?
2 ਲੱਖ ਦੀ ਗੱਡੀ ਲੈ ਜਾਓ।
2 ਲੱਖ ਦੀ ਲੈ ਜਾਓ ਬਾਈ ਫਿਗੋ ਪੈਟਰੋਲ ਦੀ।
1.5 ਲੱਖ ਦਾ ਲੋਨ, 50,000 ਰੁਪਏ ਲਿਆਓ, ਗੱਡੀ ਦੇ ਦਈਏ ਤੁਹਾਨੂੰ।
50,000 ਰੁਪਿਆ ਲਿਆਓ ਫਿਗੋ ਦੇ ਉੱਤੇ, ਬਾਕੀ ਸਾਰਾ ਲੋਨ ਹੋ ਜਾਊਗਾ। ਤੇ ਅੱਗੇ ਖੜੀ ਆ ਪੋਲੋ ਕਾਰ, ਦੱਸੋ ਵੀਰੇ।
2015 ਮਾਡਲ ਗੱਡੀ ਹੈ ਜੀ ਇਹ। 20 ਪਲੱਸ ਐਵਰੇਜ ਹੈ, ਨਵੀਂ ਸ਼ੇਪ, 4 ਸਿਲੰਡਰ ਵਾਲੀ ਹੈ ਇਹ।
ਓਕੇ।
ਇਹ ਗੱਡੀ ਆਪਾਂ ਦੇ ਦਾਂਗੇ 2,95,000 ਰੁਪਏ ਦੀ।
2,95,000।
ਹਾਂਜੀ, ਅਲਾਈ ਟਾਇਰ ਲੱਗੇ ਹੋਏ ਆ ਜੀ।
ਲਓ ਜੀ, ਕਰੋ ਕੰਡੀਸ਼ਨ ਅੰਦਰੋਂ ਚੈੱਕ। ਤੇ ਇਹਦੀ ਡਾਊਨ ਪੇਮੈਂਟ ਵੀਰੇ?
ਇਹਦੀ ਡਾਊਨ ਪੇਮੈਂਟ 50,000।
50,000, ਬਾਕੀ ਸਾਰਾ ਲੋਨ ਹੋ ਜੂ ਗੱਡੀ ਦੇ ਉੱਤੇ। ਠੀਕ ਆ ਵੀਰੇ। ਤੇ ਅੱਗੇ ਆ ਗਈ ਬਾਈ ਜੀ ਐਮੀਓ।
2018 ਮਾਡਲ, ਸਿੰਗਲ ਓਨਰ, ਚਾਰੇ ਟਾਇਰ ਨਵੇਂ। ਇਹ ਗੱਡੀ ਆਪਾਂ 3,95,000 ਦੀ ਦੇ ਦਾਂਗੇ।
ਚੱਲੀ ਕਿੰਨੀ ਕਾ?
ਚੱਲੀ 80,000।
80,000 ਚੱਲੀ ਆ, ਰਿਕਾਰਡ ਨਾਲ?
ਰਿਕਾਰਡ ਨਾਲ। ਇਹ 40,000 ਰੁਪਏ ਲੈ ਕੇ ਆਓ, ਗੱਡੀ ਲੈ ਜਾਓ।
ਲਓ ਜੀ।
ਸਾਰਾ ਲੋਨ ਹੋ ਜੂ।
ਕਰੋ ਕੰਡੀਸ਼ਨ ਚੈੱਕ।
ਜੇ ਪ੍ਰੋਫਾਈਲ ਚੰਗੀ ਆ, ਰੁਪਈਆ ਵੀ ਨਾ ਦਿਓ ਤਾਂ ਵੀ ਲੈ ਜਾਓ ਗੱਡੀ।
ਅੱਛਾ, ਪੂਰੇ ਦਾ ਪੂਰਾ ਵੀ ਲੋਨ ਜੇ ਤੁਹਾਡਾ ਬਾਈ ਸਿਬਲ ਸਕੋਰ, ਤੁਹਾਡੀ ਪ੍ਰੋਫਾਈਲ ਬੈਸਟ ਆ ਨਾ, ਫਿਰ ਚਾਹੇ ਆਧਾਰ ਕਾਰਡ, ਪੈਨ ਕਾਰਡ ਚੱਕ ਲਿਓ, ਸਾਰਾ ਲੋਨ ਵੀ ਹੋ ਜਾਊਗਾ ਗੱਡੀ ਤੇ।
ਪੂਰੇ ਦਾ ਪੂਰਾ ਲੋਨ ਹੋ ਜਾਊਗਾ।
ਨਹੀਂ ਤਾਂ 40 50,000 ਡਾਊਨ ਪੇਮੈਂਟ ਦਿਓ, ਗੱਡੀ ਤੇ ਲੋਨ। ਤੇ ਅੱਗੇ ਆ ਗਈ ਬਈ ਰਿਟਸ ਕਾਰ।
ਰਿਟਸ 2011 ਮਾਡਲ ਹੈ ਜੀ ਇਹ। ਇਹ ਗੱਡੀ ਆਪਾਂ ਦੇ ਦਾਂਗੇ 1,90,000 ਦੀ।
1,90,000 ਦੀ, 11 ਮਾਡਲ, ਡੀਜ਼ਲ ਆ ਕਿ ਪੈਟਰੋਲ?
ਡੀਜ਼ਲ ਦੀ ਕਾਰ ਹੈ ਜੀ।
Diesel, variant VDI?
LDI ਤੋਂ VDI।
LDI ਤੋਂ VDI convert ਆ। ਅੰਦਰੋਂ ਕੰਡੀਸ਼ਨ ਚੈੱਕ ਕਰੋ ਬਾਈ।
ਵਿੰਡੋ ਲੱਗੀ।
1,95,000 ਦੀ।
ਆ ਜਾਓ, ਇੱਕ ਤੋਹਫਾ ਦਿਖਾਈਏ ਤੁਹਾਨੂੰ ਹੋਰ।
ਹਾਂ, ਤੋਹਫਾ, ਐਂਟੀਕ ਪੀਸ।
ਆ ਜਾਓ।
ਲਿਆਓ ਜੀ, ਪਹਿਲਾਂ ਤਾਂ ਅਲਾਏ ਚੈੱਕ ਕਰਾ।
ਪੁਰਾਣੇ ਮਹਾਰਾਜਾ ਦੀ ਗੱਡੀ ਹੈ ਇਹ। ਇਹ ਗੱਡੀ ਤੁਹਾਨੂੰ ਪਤਾ ਕਿੰਨੇ ਚ ਦੇ ਦੇਣੀ ਆਪਾਂ?
ਪਹਿਲਾਂ ਰੇਟ ਨਹੀਂ ਦੱਸਣਾ ਬਾਈ, ਪਹਿਲਾਂ ਆਪਾਂ ਇਹਦੇ ਫੀਚਰ ਗਿਣਾਉਣੇ ਨੇ। ਪਹਿਲਾਂ ਤਾਂ ਆਹ ਦਿਖਾ, ਆਹ ਲੋਗੋ ਨਾ ਬਹੁਤ ਮਹਿੰਗਾ ਬਾਈ, ਬਹੁਤ ਮਹਿੰਗਾ ਲੋਗੋ ਆ ਜਿਹੜਾ ਆਹ ਤਾਰਾ ਜਾ। ਨੰਬਰ ਵੀ ਬਾਈ ਬੜਾ ਘੈਂਟ ਜਿਹਾ ਹਨਾ, ਕੀ ਬਾਤ ਹੈ।
ਗੱਡੀ ਹੈਗੀ ਹੈ ਜੀ ਇਹ 98 ਮਾਡਲ ਡੀਜ਼ਲ ਦੀ। ਇਹ ਆਪਾਂ ਗੱਡੀ ਦੇ ਦੇਣੀ 1.5 ਲੱਖ ਰੁਪਏ ਚ।
1.5 ਲੱਖ ਦੇ ਵਿੱਚ?
1.5 ਲੱਖ ਚ ਦੇ ਦੇਣੀ ਗੱਡੀ ਇਹ।
ਕੀ ਬਾਤ ਹੈ। ਅੰਦਰੋਂ ਦਿਖਾਈਏ ਗੱਡੀ ਯਾਰ। ਸਵਿਫਟ ਆਲਟੋ ਦੇ ਰੇਟ ਦੇ ਵਿੱਚ ਤੁਹਾਨੂੰ ਮਰਸੀਡੀਜ਼ ਦੇ ਮਾਲਕ ਬਣਾ ਦੇਣਾ ਅੱਜ ਬਈ। ਡਾਊਨ ਪੇਮੈਂਟ ਆ 1.5 ਲੱਖ ਕਿ ਸਾਰੀ 1.5 ਲੱਖ?
ਨਹੀਂ, ਸਾਰੀ 1.5 ਲੱਖ ਹੈ ਜੀ।
ਅੱਛਾ, ਸਾਰੀ 1.5 ਲੱਖ।
ਸਾਰੀ 1.5 ਲੱਖ।
ਲੈ ਅੰਦਰੋਂ ਬਈ ਗੱਡੀ ਚੈੱਕ ਕਰਾ, ਕੀ ਬਾਤ ਹੈ। ਧੱਕੜ ਗੱਡੀ ਆ, ਫਿਲਮਾਂ ਵਾਲੀ ਗੱਡੀ ਆ ਇਹ, ਫਿਲਮਾਂ 'ਚ ਹੁੰਦੀ ਸੀ ਨਾ।
ਹਾਂ, ਸਨੀ ਦਿਓਲ ਦੀ ਗੱਡੀ ਹੈ।
ਗੱਡੀ ਸੀ ਜਦੋਂ ਬੌਬੀ ਦਿਓਲ ਦੀ ਪਹਿਲੀ ਫਿਲਮ ਆਈ ਸੀ।
ਹਾਂ, ਠੀਕ ਹੈ। 1.5 ਲੱਖ ਦੇ ਵਿੱਚ ਬਾਈ ਜੀ ਤੁਸੀਂ ਮਰਸੀਡੀਜ਼ ਗੱਡੀ ਦੇ
ਕੋਈ ਡਾਊਨ ਪੇਮੈਂਟ ਨਹੀਂ, ਕੁਛ ਨਹੀਂ, ਪੂਰੀ ਕੁੱਲ ਰਕਮ 1.5 ਲੱਖ ਰੁਪਈਆ।
ਠੀਕ ਹੈ ਵੀਰੇ। ਅੱਗੇ ਆ ਗਈ ਬਾਈ ਜੀ ਵੈਗਨਾਰ, ਦੱਸੋ ਜੀ।
2014 ਮਾਡਲ ਆ, ਸਟਿੰਗਰੇ ਮਾਡਲ ਆ ਨਾਲੇ ਇਹ। VXI Z, sorry ZXI ਗੱਡੀ ਹੈ ਇਹ।
ਠੀਕ ਹੈ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 2,45,000 ਦੀ।
2 ਲੱਖ
2 ਲੱਖ ਦਾ ਲੋਨ, 45,000 ਲੈ ਕੇ ਆਓ ਨਾਲ।
ਕੀ ਬਾਤ ਹੈ। 45,000 ਰੁਪਿਆ ਡਾਊਨ ਪੇਮੈਂਟ ਲਿਆਓ, ਬਾਕੀ ਸਾਰਾ ਲੋਨ ਹੋ ਜੂ ਬਾਈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਗੱਡੀ ਦੀ, ਸਾਫ ਸੁਥਰੀ ਕੰਡੀਸ਼ਨ ਦੀ ਕਾਰ ਆ। ਡੀਜ਼ਲ ਆ ਕਿ ਪੈਟਰੋਲ?
ਪੈਟਰੋਲ ਹੈ ਜੀ।
ਪੈਟਰੋਲ ਦੀ ਕਾਰ ਆ। ਠੀਕ ਹੈ ਵੀਰੇ। ZXI?
ਹਾਂਜੀ।
ਕੰਪਨੀ ਫਿਟਡ ਲਾਇਆ ਜਾਂਦੇ ਨਾ ਗੱਡੀ ਤੇ।
ਟੌਪ ਮਾਡਲ ਚ।
ਠੀਕ ਹੈ ਬਾਈ। ਅੱਗੇ ਆ ਗਈ S cross.
S Cross 2015 model, push button start ਆ ਇਹ ਗੱਡੀ।
ਠੀਕ ਹੈ।
ਆਲਮੋਸਟ ਰੰਗ ਦੀ ਓਰੀਜਨਲ ਆ ਸਾਰੀ।
ਠੀਕ ਹੈ ਵੀਰੇ।
50,000 ਰੁਪਏ ਲੈ ਕੇ ਉਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ 4,35,000 ਰੁਪਏ ਦੀ।
4,35,000 ਦੀ ਗੱਡੀ ਮਿਲ ਜੂ, 50,000 ਡਾਊਨ ਪੇਮੈਂਟ, ਬਾਕੀ ਸਾਰਾ ਲੋਨ ਹੋ ਜੂ ਗੱਡੀ ਦੇ Push button, diesel?
ਟੌਪ ਮਾਡਲ ਹੈ ਜੀ, ਪੁਸ਼ ਬਟਨ ਵਾਲਾ। Diesel.
Diesel ਦੀ ਕਾਰ ਆ। ਠੀਕ ਹੈ ਵੀਰੇ। ਤੇ ਅੱਗੇ ਆ ਗਈ?
ਇਹ ਆ ਗਈ ਜੀ i10 grand diesel, 2017 model ਹੈ ਜੀ ਇਹ।
ਠੀਕ ਹੈ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 3,60,000 ਰੁਪਏ ਦੀ।
3,60,000 ਦੀ ਬਈ 2017 ਮਾਡਲ i10 grand ਮਿਲ ਜੂ।
60,000 ਲੈ ਕੇ ਆਓ, ਬਾਕੀ ਲੋਨ।
ਬਾਕੀ ਸਾਰਾ ਲੋਨ ਹੋ ਜੂ ਗੱਡੀ ਦੇ ਉੱਤੇ।
ਚਾਰੇ ਟਾਇਰ ਨਵੇਂ ਬ੍ਰੈਂਡ ਨਿਊ, ਦੋਨੇ ਚਾਬੀਆਂ ਨਾਲ, ਸਾਰਾ ਸਮਾਨ ਨਾਲ ਹੈ।
ਟਾਇਰਾਂ ਦੇ ਨਾ ਕੈਮਰਾ ਨੇੜੇ ਕਰਕੇ ਦਿਖਾ ਦੀ, ਜਮਾ ਨਵੇਂ ਟਾਇਰ ਨੇ ਗੱਡੀ ਦੇ, ਦੋਨੇ ਚਾਬੀਆਂ।
ਹਾਂਜੀ, ਦੋਨੇ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਐਸਪ੍ਰੈਸੋ।
ਐਸਪ੍ਰੈਸੋ ਆ ਗਈ ਜੀ, 22 ਮਾਡਲ ਗੱਡੀ ਹੈ।
2022 ਮਾਡਲ।
ਹਾਂਜੀ, 3,60,000 ਦੀ ਗੱਡੀ ਦੇ ਦਾਂਗੇ ਜੀ ਆਪਾਂ।
ਚੱਲੀ ਕਿੰਨੀ ਹੈ?
ਚੱਲੀ 50,000।
Owner first?
Owner first.
2022 model, owner first, petrol ਦੀ ਕਾਰ ਆ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, 3,60,000 ਦੀ ਗੱਡੀ ਮਿਲ ਜੂ।
11,000 ਰੁਪਏ ਲੈ ਕੇ ਆਓ, ਗੱਡੀ ਲੈ ਜਾਓ।
11,000?
ਬਿਲਕੁਲ।
ਸਿਰਫ 11,000 ਦੇ ਵਿੱਚ ਬਾਈ ਤੁਹਾਨੂੰ 2000 ਕਿੰਨੇ ਮਾਡਲ ਹੈਗਾ? 22।
22 ਮਾਡਲ।
2022 ਮਾਡਲ ਦੇ ਮਾਲਕ ਬਣਾ ਦਾਂਗੇ ਐਸਪ੍ਰੈਸੋ ਪੈਟਰੋਲ ਦੇ ਸਿਰਫ 11,000 ਰੁਪਏ ਦੇ ਵਿੱਚ, ਬਾਕੀ ਸਾਰਾ ਲੋਨ ਹੋ ਜੂ ਗੱਡੀ ਦੇ ਉੱਤੇ। ਇਹਨਾਂ ਗੱਡੀਆਂ 'ਚ ਕੋਈ ਵੀ ਗੱਡੀ ਬਾਈ ਤੁਹਾਨੂੰ ਪਸੰਦ ਆਉਂਦੀ ਹੈ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰੋ, ਡੀਲ ਕਰ ਲਓ ਤੁਸੀਂ, ਸਾਈ ਪਾਹੀ ਗੱਡੀ ਬੁੱਕ ਹੋ ਜੂ। ਆਉਣਾ ਤੁਸੀਂ Luthra car bazar,
Chandigarh road, Kohara.
Screen ਤੇ ਨੰਬਰ ਚੱਲਦੇ ਨੇ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।